ਹਾਲਾਤ ਵੇਖ ਲੋ ਇਥੋਂ ਦੇ ਜੀ ਸਾਫ ਸਫਾਈ ਦੇ ਪਰ ਟਾਈਲਾਂ ਟੁੱਟੀਆਂ ਨੇ ਪਿੱਛੇ ਕਿੰਨਾ ਬੁਰਾ ਹਾਲ ਹੈ ਇੱਥੇ ਥਾਂ ਥਾਂ ਤੇ ਤਰੇੜਾਂ ਆ ਗਈਆਂ ਕੋਈ ਧਿਆਨ ਨਹੀਂ ਦੇ ਰਿਹਾ ਦੇਖ ਲਓ ਸਾਹ ਪੌੜੀਆਂ ਸਾਲੀਆਂ ਟੁੱਟੀਆਂ ਦੇ ਆਹ ਦਿਖਾ ਦੋ ਸਾਰਾ ਹੀ ਟੁੱਟ ਗਿਆ ਅੰਤ ਵਿੱਚ ਆਹ ਜਿਹੜੀ ਖੰਮੀ ਵਾਲੇ ਗਾਹ ਆ ਟਾਇਲਾਂ ਵੇਖੋ ਕਿੰਦਾ ਟੁੱਟੀਆਂ ਪੌੜੀਆਂ ਜਿਹਨੀਆਂ ਤੁੰਗ ਗਈਆਂ ਔਰ ਦੂਸਰੇ ਪਾਸੇ ਉਹ ਤਾਂ ਬੈਠ ਹੀ ਗਿਆ ਬਹੁਤ ਬੈਂਕਿਆ ਪਰ ਸਿੱਖ ਇਹ ਮਾੜੇ ਹਾਲਾਤ ਹੋ ਗਏ ਔਰ ਬੈਠ ਹੀ ਗਿਆ ਟੁੱਟ ਗਿਆ ਟੈਲਾਂ ਸਾਰੀਆਂ ਸਾਫ ਸਫਾਈ ਦੇ ਹਾਲਾਤ ਦੇਖ ਲਓ ਇੱਥੋਂ ਦੇ ਜੀ ਟਾਈਲਾਂ ਟੁੱਟੀਆਂ ਥਾਥਾਂ ਤੋਂ ਸਾਫ ਸਾਫ ਸਫਾਈ ਰੱਖੋ ਇੱਥੋਂ ਦੀ ਆਹ ਤਾਂ ਥੋੜਾ ਇਲਾ ਜਿਹੜੀਆਂ ਤੜਕ ਚੁੱਕੀਆਂ ਵਾ ਇਹ ਸਾਡੀਆਂ ਵਿਰਾਸਤਾਂ ਦੇ ਹਾਲ ਹੋ ਗਏ ਆ ਵੇਖੋ ਇਹ ਦੁਜੇ ਬੰਨੇ ਦਰਿਆਵਾਂ ਨਾਲ ਦੋਸਤੋ ਅਸੀਂ ਰੋਪੜ ਖੜੇ ਆ ਇਸ ਵਕਤ ਤੇ ਰੋਪੜ ਮਹਾਰਾਜਾ ਰਣਜੀਤ ਸਿੰਘ ਜੀ ਦਾ ਬਾਗ ਆ ਇੱਥੇ ਹੀ ਸਰਕਾਰੀ ਖਾਲਸਾ ਨਾਲ ਹੀ ਥੋੜੀ ਦੂਰ ਅੱਗੇ ਦਰਿਆ ਦੇ ਕੰਡੇ ਤੇ ਤੇ ਜਿਸ ਤੇ ਰਾਜ ਦੀ ਗੱਲ ਅਸੀਂ ਸ਼ੇਰੇ ਪੰਜਾਬ ਦੀ ਅੱਜ ਕਰਦੇ ਆ ਤੇ ਅੱਜ ਹਾਲਾਤ ਵਿਖਾਉਣ ਲੱਗਾ ਤੁਹਾਨੂੰ ਇਹ ਦੇਖੋ ਇਹ ਥੱਲੇ 벨ਟ ਡਿਗਪੀ ਆ ਜਿਹੜੀ ਲੱਗੀ ਸੀ ਔਰ ਸਾਰਾ ਕਲਰ ਉੱਤਰ ਗਿਆ ਵਾ ਔਰ ਜਿਹੜੀ ਤਲਵਾਰ ਸੀ ਹੱਥ ਦੇ ਵਿੱਚ ਉਹ ਵੀ ਨਹੀਂ ਹੈਗੀ ਮਹਾਰਾਜਾ ਰਣਜੀਤ ਸਿੰਘ ਦੇ ਉਹ ਟੁੱਟ ਚੁੱਕੀ ਆ ਤੇ ਆ ਦੇਖੋ ਤੁਸੀਂ ਘੋੜੇ ਦਾ ਵੀ ਕਲਰ ਉਤਰ ਗਿਆ ਔਰ ਥਾਂ ਥਾਂ ਤੇ ਜਾਲੇ ਲੱਗੇ ਆ ਬੜੀ ਦੁੱਖ ਦੀ ਗੱਲ ਆ ਬਹੁਤ ਹੀ ਮਾੜੀ ਗੱਲ ਆ ਸਾਡੀ ਕੌਮਲੀ ਵੀ ਦੇਖੋ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦੇ ਰਾਜ ਦੀ ਗੱਲ ਅਸੀਂ ਸਟੇਜਾਂ ਤੇ ਤਾਂ ਕਰਦੇ ਆ ਪਰ ਜਦੋਂ ਕਿਤੇ ਜ਼ਮੀਨੀ ਹਕੀਕਤ ਹੁੰਦੀ ਤੇ ਆ ਦੇਖੋ ਇਤੋਂ ਦੇ ਹਾਲਾਤ ਆ ਸਾਰਾ ਹੀ ਟੁੱਟਾ ਵੇਖੋ ਤੇ ਇੰਨੀ ਮਾੜੀ ਗੱਲ ਜੀ ਅਸੀਂ ਸਾਮ ਸੰਭਾਲ ਹੀ ਨਹੀਂ ਕਰ ਸਕਦੇ ਆਪਣੀਆਂ ਵਿਰਾਸਤਾਂ ਦੀ ਤੇ ਇਸ ਤੋਂ ਦੁੱਖ ਵਾਲੀ ਗੱਲ ਕੀ ਹੋ ਸਕਦੀ ਆ ਆ ਦੇਖੋ ਸਾਰੇ ਹੀ ਕਲਰ ਉਤਰਿਆ ਵਾ ਜੇ ਇਹ ਕੰਮ ਨਹੀਂ ਨਾ ਅਸੀਂ ਕਰ ਸਕਦੇ ਤੇ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਦਾਸ ਸਰਬਜੀਤ ਸਿੰਘ ਸੋਨੋ ਜੰਡਿਆਲਾ ਮੈਂ ਇਸ ਵਕਤ ਖੜਾ ਮਾ ਰੋਪੜ ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਾਰਕ ਆ ਔਰ ਨਾਲ ਹੀ ਇਹ ਦੇ ਸਰਕਾਰੀ ਖਾਲਸਾ ਪਰਨੇ ਬਨੇ ਚੁੰਕੀ ਆ ਥੱਥੋਂ ਸਿੱਖ ਰਾਜ ਸ਼ੁਰੂ ਹੁੰਦਾ ਸੀਗਾ ਇੱਕ ਬੰਨੇ ਗੋਰਿਆਂ ਦਾ ਔਰ ਇੱਕ ਬੰਨੇ ਸਿੱਖ ਰਾਜ ਸੀ ਸਰਕਾਰੀ ਖਾਲਸਾ ਤੇ ਅੱਜ ਉਸ ਰਾਜ ਦੀ ਯਾਦਗਾਰ ਜਦੋਂ ਦੇਖਣ ਲਈ ਆਇਆ ਪਾਰਕ ਤੇ ਨਾ ਦੁੱਖ ਲੱਗਾ ਆ ਦੇਖੋ ਆ ਕੀ ਹਾਲਾਤ ਬਣ ਗਏ ਆ ਦੇਖੋ ਹੱਥ ਚੋਂ ਕਿਰਪਾਨ ਟੁੱਟ ਗਈ ਆ ਥਾਥਾਂ ਤੋਂ ਕਲਰ ਉਤਰ ਗਿਆ ਐਨਾ ਦੁੱਖ ਲਗਾ ਲੱਖ ਲੰਤ ਸਰਕਾਰ ਤੇ ਪ੍ਰਸ਼ਾਸਨ ਤੇ ਤੁਹਾਨੂੰ ਸ਼ਰਮ ਹੈ ਕਿ ਨਹੀਂ ਥੋੜੀ ਬੋਦੀ ਕੋਈ ਤੁਸੀਂ ਕਿਹੜੀਆਂ ਗੱਲਾਂ ਕਰਦੇ ਜੇ ਅੱਜ ਦੇਖੋ ਇਥੋਂ ਦੇ ਹਾਲਾਤ ਕੀ ਬਣਾਤੇ ਆ ਮੈਂ ਤੁਹਾਨੂੰ ਦਿਖਾਉਣਾ ਅੱਗੇ ਅੱਗੇ ਕਿਦਾਂ ਦੇਖੋ ਇਥੋਂ ਵੀ ਕਲਰ ਉਤਰ ਗਿਆ ਆ ਸਾਰੇ ਹੀ ਆਲੇ ਦੁਆਲੇ ਜਿਹੜਾ ਵਾ ਆ ਦੇਖੋ ਇਹ ਤਾਂ ਪੇਂਟ ਖਾਥਾਂ ਤੋਂ ਉਤਰ ਗਿਆ ਵਾ ਤੇ ਇੰਨਾ ਦੁੱਖ ਲੱਗਦਾ ਵੇਖ ਕੇ ਸਾਡੀਆਂ ਵਿਰਾਸਤਾਂ ਹੀ ਨਹੀਂ ਅਸੀਂ ਸੰਭ ਸਕਦੇ ਪੰਜਾਬ ਜਿਨ੍ਹਾਂ ਦੇ ਨਾਂ ਨਾ ਜਾਣਿਆ ਜਾਂਦਾ ਜਰਨੈਲਾਂ ਦੇ ਯੋਧਿਆਂ ਦੇ ਅੱਜ ਉਹਨਾਂ ਦੀਆਂ ਯਾਦਗਾਰਾਂ ਜਿਹੜੀਆਂ ਵਾਂ ਉਸੇ ਸੰਭਾਲ ਨਹੀਂ ਕਰ ਰਿਹਾ ਵੇਖੋ ਆ ਕੀ ਹਾਲਾਤ ਬਣਾ ਦਿੱਤੇ ਸਾਡੀਆਂ ਯਾਦਗਾਰਾਂ ਦੇ ਆ ਦੇਖੋ ਆ ਕਿਦਾਂ ਟੁੱਟਾ ਵਾ ਕਿਦਾਂ ਹਾਲਾਤ ਬਣ ਗਏ ਆ ਇਹ ਉਹ ਸ਼ੇਰੇ ਪੰਜਾਬ ਆ ਜਿੱਥੇ ਬੇਰਾਜ ਦੀ ਗੱਲ ਕਿੱਥੋਂ ਕਿੱਥੋਂ ਤੱਕ ਹੁੰਦੀ ਸੀ ਤੇ ਮੁਗਲ थर-थर ਕੰਬਦੇ ਸੀ ਅੱਜ ਉਸ ਰਾਜੇ ਦੀ ਜਦੋਂ ਅਸੀਂ ਗੱਲ ਕਰਦੇ ਆ ਤੇ ਸਟੇਜਾਂ ਤੱਕ ਹੀ ਸੀਮਤ ਰਹਿ ਜਾਂਦੀ ਪਰ ਮੈਂ ਇੱਕ ਗੱਲ ਸਖਤ ਲਫ਼ਜ਼ਾਂ ਦੇ ਵਿੱਚ ਕਹਿ ਦੇਣਾ ਚਾਹੁੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਲੇ ਜਿੰਦੇ ਆ ਜੇ ਪ੍ਰਸ਼ਾਸਨ ਸਰਕਾਰ ਨਹੀਂ ਕਰ ਸਕਦੀ ਤੇ ਉਹ ਦੱਸਦੇ ਅਸੀਂ ਕਰਵਾ ਲਾਂਗੇ ਕੋਈ ਵੱਡੀ ਗੱਲ ਨਹੀਂ ਆ ਸਾਡੇ ਲਈ ਸ਼ੇਰੇ ਪੰਜਾਬ ਦੀ ਜਗ੍ਹਾ ਇੱਥੇ ਸਾਡੇ ਦਿਲਾ 'ਚ ਆਸੀਂ ਬਹੁਤ ਕੁਝ ਕਰ ਸਕਦੇ ਹਾਂ ਤੇ ਇਹਦੇ ਉੱਲ ਪ੍ਰਸ਼ਾਸਨ ਧਿਆਨ ਦੇਵੇ ਸਰਕਾਰ ਧਿਆਨ ਦੇਵੇ ਇੱਥੇ ਸਫਾਈ ਦਾ ਬੜਾ ਬੁਰਾ ਹਾਲ ਹੈ ਜੇ ਨਹੀਂ ਕਰ ਸਕਦੇ ਤੇ ਬਹੁਤ ਸਾਰੀਆਂ ਕਾਰ ਸੇਵਾ ਵਾਲੇ ਮਾਪੂਸ ਜਿਹੜੇ ਕਾਰਜ ਸੁਆਰ ਰਿਹਾ ਉਹਨਾਂ ਦੇ ਵਾਲੇ ਕਰ ਦੋ ਕਿਸੇ ਐਨ ਜੀਓ ਸੰਸਥਾ ਦੇ ਹਵਾਲੇ ਕਰ ਦੋ ਜੇ ਨਹੀਂ ਕਰ ਸਕਦੇ ਪਰ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ ਸਾਡੀਆਂ ਵਿਰਾਸਤਾਵਾਂ ਸੰਬੰਧੀ ਗ੍ਰੋਥ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਅਤੇ ਮੀਡੀਆ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਪਰਾਓ ਵਿਰਾਸਤਾਵੀਆਂ ਖਬਰਾਂ ਜ਼ਰੂਰ ਵਿਖਾਇਆ ਕਰੋ ਬਹੁਤ ਬਹੁਤ ਧੰਨਵਾਦ